ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਚੀਆ। ਇਸ ਵਕਤ ਦੀ ਵੱਡੀ ਖਬਰ Shahkot ਤੋਂ ਸਾਹਮਣੇ ਆ ਰਹੀ ਹੈ। Shahkot ਦੇ ਪਿੰਡ ਮੁੰਡੀ ਚੋਲਿਆਂ ਦੇ ਵਿੱਚ ਇੱਕ ਬਾਈ ਤੋਂ ਤੇਈ ਸਾਲਾਂ ਦੇ ਨੌਜਵਾਨ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਰਾਤ ਬਾਰਾਂ ਵਜੇ ਇਹ ਨੌਜਵਾਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਡੁੱਬ ਗਿਆ ਹੈ। ਨੌਜਵਾਨ ਦਾ ਨਾਂ ਅਰਸ਼ਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣਾ ਮੋਟਰਸਾਈਕਲ ਬਚਾ ਰਿਹਾ ਸੀ ਅਤੇ ਮੋਟਰਸਾਈਕਲ ਬਚਾਉਂਦੇ ਬਚਾਉਂਦੇ ਖੁਦ ਦੀ ਹੀ ਜਾਨ ਗਵਾ ਬੈਠਾ। ਦੱਸਿਆ ਜਾ ਰਿਹਾ ਹੈ ਕਿ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਲੋਹੀਆਂ ਦੇ ਵਿੱਚ ਅਤੇ ਇੱਥੇ ਆਪਣਾ ਪੁਰਾਣੇ ਘਰ ਦੇ ਵਿੱਚ ਸਮਾਨ ਲੈਣ ਆਇਆ ਸੀ, ਮੋਟਰਸਾਈਕਲ ਲੈ ਜਾ ਰਿਹਾ ਸੀ ਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅਰਸ਼ਦੀਪ ਡੁੱਬ ਜਾਂਦਾ ਹੈ। ਰਾਤ ਕਰੀਬ ਗਿਆਰਾਂ ਵਜੇ ਦਾ ਸਮਾਂ ਹੋਵੇਗਾ ਜਦੋਂ ਇਹ ਨੌਜਵਾਨ ਉੱਥੋਂ ਲੰਘ ਰਿਹਾ ਸੀ, ਆਪਣਾ ਮੋਟਰਸਾਈਕਲ ਬਚਾਉਂਦੇ ਬਚਾਉਂਦੇ ਖੁਦ ਹੀ ਆਪਣੀ ਜਾਨ ਗਵਾ ਬੈਠਾ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅਰਸ਼ਦੀਪ ਦਾ ਹੁਣ ਤੱਕ ਵੀ ਕੁਝ ਵੀ ਪਤਾ ਨਹੀਂ ਲੱਗ ਸਕਿਆ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ, ਸੁਰੱਖਿਆ ਦੇ ਪ੍ਰਬੰਧ ਕਰਨੇ ਚਾਹੀਦੇ ਸਨ, ਪਰ ਕਈ ਦਿਨ ਹੋ ਗਏ ਨੇ ਇੱਥੇ ਸਥਿਤੀ ਬੇਹੱਦ ਹੀ ਚਿੰਤਾਜਨਕ ਬਣੀ ਹੋਈ ਹੈ, ਪਰ ਕੋਈ ਵੀ ਪ੍ਰਸ਼ਾਸਨ ਦਾ ਮੁਲਾਜ਼ਮ ਜਿਹੜਾ ਇੱਥੇ ਨਹੀਂ ਪਹੁੰਚਿਆ ਤੇ ਨਾ ਹੀ ਉਹਨਾਂ ਦੇ ਵੱਲੋਂ ਸੁਰੱਖਿਆ ਦਾ ਕੋਈ ਵੀ ਪ੍ਰਬੰਧ ਕੀਤਾ ਗਿਆ ਹੈ, ਜਿਸ ਕਾਰਨ ਹੁਣ ਤੇਈ ਸਾਲਾ ਨੌਜਵਾਨ ਅਰਸ਼ਦੀਪ ਸਿੰਘ ਦੀ ਮੌਤ ਹੋ ਗਈ ਹੈ। ਹਾਲਾਂਕਿ ਮ੍ਰਿਤਕ ਦੇਹ ਅਜੇ ਤੱਕ ਨਹੀਂ ਮਿਲੀ ਹੈ, ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਗੋਤਾਖੋਰਾਂ ਦੀ ਮਦਦ ਦੇ ਨਾਲ ਕੀਤੀ ਜਾ ਰਹੀ ਹੈ। ਜਿਹੜੇ ਆਸ-ਪਾਸ ਦੇ ਸਥਾਨਕ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅਰਸ਼ਦੀਪ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਹੱਥ ਹੀ ਸਿਰਫ ਮੋਟਰਸਾਈਕਲ ਲੱਗਿਆ ਅਤੇ ਅਰਸ਼ਦੀਪ ਉਹਨਾਂ ਦੇ ਹੱਥ ਨਹੀਂ ਲੱਗ ਸਕਿਆ ਤੇ ਅਰਸ਼ਦੀਪ ਦੀ ਮੌਤ ਹੋ ਗਈ ਹੈ। ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਅਰਸ਼ਦੀਪ ਦੀ ਮੌਤ ਹੋ ਗਈ ਹੈ। ਜਿਹੜੀ ਮਾਂ ਹੈ ਉਹ ਵਿਲਕ ਰਹੀ ਹੈ ਆਪਣੇ ਪੁੱਤ ਨੂੰ ਮਿਲਣ ਦੇ ਲਈ ਅਤੇ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਲਗਾ ਰਹੀ ਹੈ ਕਿ ਮ੍ਰਿਤਕ ਦੇਹ ਜਿਹੜੀ ਹੈ ਉਹ ਹੀ ਬਾਹਰ ਕੱਢ ਦਿੱਤੀ ਜਾਵੇ, ਪਰ ਹੁਣ ਤੱਕ ਅਰਸ਼ਦੀਪ ਦੀ ਮ੍ਰਿਤਕ ਦੇਹ ਦਾ ਵੀ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ। Shahkot ਦੇ ਵਿੱਚ ਸਥਿਤੀ ਬੇਹੱਦ ਹੀ ਚਿੰਤਾਜਨਕ ਬਣੀ ਹੋਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹ ਦਾ ਅਲਰਟ ਜਾਰੀ ਹੋਇਆ ਹੈ, ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ, ਥਾਂ ਥਾਂ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਬੰਨ ਜਿਹੜੇ ਨੇ ਉਹ ਟੁੱਟ ਚੁੱਕੇ ਨੇ ਤੇ ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਪਾਣੀ ਜਿਹੜਾ ਉਹ ਨੱਕੋ ਨੱਕ ਭਰਿਆ ਹੋਇਆ ਹੈ ਤੇ ਤੇਜ਼ ਪਾਣੀ ਦੇ ਵਹਾਅ ਦੇ ਕਾਰਨ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤੇ ਹੁਣ ਇਹ ਖਬਰ Shahkot ਤੋਂ ਸਾਹਮਣੇ ਆਈ ਹੈ। Shahkot ਦੇ ਪਿੰਡ ਮੁੰਡੀ ਚੋਲਿਆਂ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਮੰਡਾਲਾ ਦੇ ਵਿੱਚ ਇਹ ਨੌਜਵਾਨ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਿਆ ਹੈ, ਡੁੱਬ ਗਿਆ ਹੈ। ਆਪਣਾ ਮੋਟਰਸਾਈਕਲ ਬਚਾ ਰਿਹਾ ਸੀ ਪਰ ਮੋਟਰਸਾਈਕਲ ਨਾ ਬਚਾ ਸਕਿਆ ਤੇ ਆਪਣੀ ਹੀ ਜਾਨ ਗਵਾ ਬੈਠਾ ਹੈ ਅਰਸ਼ਦੀਪ। ਰੋਂਦੀ ਮਾਂ ਜਿਹੜੀ ਉਹ ਦੇਖੀ ਨਹੀਂ ਜਾ ਰਹੀ, ਵਿਲਕ ਰਹੀ ਹੈ ਆਪਣੇ ਪੁੱਤ ਨੂੰ ਮਿਲਣ ਦੇ ਲਈ ਅਤੇ ਪ੍ਰਸ਼ਾਸਨ ਨੂੰ ਲਗਾਤਾਰ ਹੀ ਮਦਦ ਦੀ ਗੁਹਾਰ ਲਗਾ ਰਹੀ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇੱਥੇ ਕੋਈ ਵੀ ਸੁਰੱਖਿਆ ਦਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਕਰਕੇ ਹੁਣ ਤੇਈ ਸਾਲਾਂ ਅਰਸ਼ਦੀਪ ਦੀ ਮੌਤ ਹੋ ਗਈ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਮੇਰਾ ਜਲਾਲਪੁਰ ਕਲਾਂ ਔਰ ਮੈਂ ਮੁੰਡੀ ਚੋਲੀਆਂ, ਜਿਹਨੂੰ ਟਿੰਡੀਵਾਲ ਵੀ ਕਹਿੰਦੇ ਆ, ਉਹਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਗੁਰੂ ਗੁਰਦੁਆਰਾ ਸਾਹਿਬ ਵਿਖੇ ਕਰ ਰਿਹਾ।
ਔਰ ਕੱਲ੍ਹ ਸ਼ਾਮ ਤੋਂ ਇਹ ਜਿਹੜੀ ਸਥਿਤੀ ਸਾਰੀ ਵਿਗੜੀ ਹੋਈ ਹੈ, ਇਹਦੇ ਵਿੱਚ ਸਾਡੇ ਨਗਰ ਦਾ ਬੱਚਾ ਜਿਹੜਾ ਹੈ, ਬਾਈ ਤੇਈ ਸਾਲ ਦਾ ਬੱਚਾ ਹੈ, ਅਰਸ਼ਦੀਪ ਸਿੰਘ, ਜਿਹਦੇ ਬਾਪ ਦਾ ਨਾਮ ਬਲਕਾਰ ਸਿੰਘ ਹੈ ਔਰ ਜਿਹਦੇ ਦਾਦਾ ਜੀ ਦਾ ਨਾਮ ਹੈ ਫੌਜਾ ਸਿੰਘ ਭਲਵਾਨ। ਉਹ ਬੱਚਾ ਲੋਹੀਆਂ ਤੋਂ ਉਹਨਾਂ ਨੇ ਮਕਾਨ ਜਿਹੜਾ ਕਿਰਾਏ 'ਤੇ ਲਿਆ ਸੀ ਰਹਿਣ ਵਾਸਤੇ, ਉੱਥੋਂ ਆਪਣਾ ਕੁਝ ਸਮਾਨ ਲੈਣ ਵਾਸਤੇ ਪਿੰਡ 'ਚ ਆਇਆ ਔਰ ਉੱਥੋਂ ਜਦੋਂ ਵਾਪਸ ਆਇਆ, ਪਾਣੀ ਦੀ ਫੇਟ ਵੱਜਣ ਕਾਰਨ ਉਹ ਪਾਣੀ ਦੇ ਵਿੱਚ ਡਿੱਗ ਪਿਆ। ਔਰ ਇਹ ਜੀ ਆਪਣਾ ਜਿਹੜਾ ਨਲ ਤੋਂ ਮੁ- ਮੁੰਡੀ ਚੋਲੀਆਂ ਨੂੰ ਪੁਲ ਜਾ ਰਿਹਾ ਉਹਦੇ ਲਾਗੇ।
ਕਿਹੜੀ ਜਗ੍ਹਾ ਐਗਜ਼ੈਕਟਲੀ ਡਿੱਗਿਆ ਹੈ?
ਔਰ ਇੱਥੇ ਜਿਹੜੇ ਮੁੰਡੇ ਖੜੇ ਸੀ ਨੌਜਵਾਨ, ਉਹਨਾਂ ਨੇ ਭੱਜਾ ਖਿੱਚ ਭੱਜ ਕੀਤੀ ਹੈ, ਉਸ ਲੜਕੇ ਦਾ ਮੋਟਰਸਾਈਕਲ ਉਹਨਾਂ ਦੇ ਹੱਥ 'ਚ ਆ ਗਿਆ।
ਕੱਲ ਸ਼ਾਮੀ ਡਿੱਗ, ਕਿੰਨੇ ਵਜੇ ਡਿੱਗਿਆ?
ਕੱਲ ਰਾਤ ਦੀ ਗੱਲ ਹੈ ਜੀ, ਗਿਆਰਾਂ ਵਜੇ ਦੀ।
ਹੂੰ ਹੂੰ
ਔਰ ਉਹਦਾ ਮੋਟਰਸਾਈਕਲ ਜਿਹੜਾ ਉਹ ਹੱਥ 'ਚ ਆ ਗਿਆ, ਪਰ ਉਹ ਲੜਕਾ ਹੱਥ 'ਚ ਨਹੀਂ ਆਇਆ। ਔਰ ਹਾਲੇ ਤੱਕ ਵੀ ਸਾਨੂੰ ਉਸ ਲੜਕੇ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕੀ ਚੱਕਰ ਹੈ, ਕੀ ਚੱਕਰ ਬਣਿਆ, ਕੀ ਨਹੀਂ ਬਣਿਆ। ਉਹ ਹਾਲੇ ਤੱਕ ਵੀ ਗੁੰਮਸ਼ੁਦਾ ਹੈ ਇਸ ਪਾਣੀ ਦੇ ਵਿੱਚ ਤੇ ਕੋਈ ਪ੍ਰਸ਼ਾਸਨ ਵਾਲਾ ਇੱਥੇ ਸਾਡੇ ਕੋਲ ਨਹੀਂ ਪਹੁੰਚਾ। ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਉਸ ਲੜਕੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਸਾਡੀ ਕੀਤੀ ਗਈ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਇੱਥੇ ਪਹੁੰਚ ਨਹੀਂ ਰਿਹਾ।
ਤੇ ਆਪਣੇ ਲੜਕਾ ਅ, ਡੁੱਬਿਆ ਕਿਵੇਂ? ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਕੀ ਮਜਬੂਰੀ ਸੀਗੀ ਜਿਹਦੇ ਕਰਕੇ ਉਹ ਪਾਰ ਕਰ ਰਿਹਾ ਸੀਗਾ ਜਾਂ ਫਿਰ ਉਹ
ਦੇਖੋ, ਉਹ ਸਮਾਨ ਆਪਣਾ ਕੋਈ ਲੈਣ ਜਾ ਲੈ ਕੇ ਆ ਰਿਹਾ ਸੀ, ਜਿਹੜਾ ਉਹਨੇ ਆਪਣੀ ਮਾਤਾ ਦੇ ਕੋਲ ਲੈ ਕੇ ਉੱਥੇ ਲੋਹੀਆਂ ਪਹੁੰਚਣਾ ਸੀ। ਉਹ ਆਪਣੇ ਨਗਰ ਦੇ ਵਿੱਚੋਂ ਕੱਢ ਕੇ ਲੈ ਕੇ ਆ ਰਿਹਾ ਸੀ ਔਰ ਉੱਥੇ ਲੋਹੀਆਂ ਸ਼ਹਿਰ ਉਹਨੇ ਪਹੁੰਚਣਾ ਸੀ ਔਰ ਇਹ ਪੁਲ ਪਾਰ ਕਰ ਰਿਹਾ ਵਾ, ਪਾਣੀ ਦੀ ਜ਼ਿਆਦਾ ਚਪੇਟ ਹੋਣ ਕਾਰਨ ਉਹ ਮੋਟਰਸਾਈਕਲ ਉਹਦੇ ਕੋਲੋਂ ਅਨਬੈਲੈਂਸ ਹੋ ਗਿਆ, ਜਿਹਦਾ ਕਰਕੇ ਉਹ ਪਾਣੀ ਦੇ ਵਿੱਚ ਡਿੱਗ ਪਿਆ।
ਬਚਾ ਉਸ ਵੇਲੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਹੋਰ ਮੁੰਡਿਆਂ ਨੇ ਜਾਂ ਫਿਰ ਉਹਨਾਂ?
ਹਾਂਜੀ, ਲਾਗੇ ਜਿਹੜੇ ਨੌਜਵਾਨ ਮੁੰਡੇ ਖੜੇ ਸੀ ਉਹ ਭੱਜ ਕੇ ਗਏ ਨੇ, ਪਰ ਪਾਣੀ ਜ਼ਿਆਦਾ ਸੀ, ਪਾਣੀ ਜ਼ਿਆਦਾ ਦੀ ਰੇੜ ਦੇ ਵਿੱਚ ਮੁੰਡਾ ਰੁੜ ਗਿਆ। ਮੋਟਰਸਾਈਕਲ ਹੱਥ ਵਿੱਚ ਆ ਗਿਆ, ਮੋਟਰਸਾਈਕਲ ਬਾਹਰ ਕੱਢ ਲਿਆ, ਪਰ ਮੁੰਡੇ ਦਾ ਹਾਲੇ ਤੱਕ ਕੋਈ ਪਤਾ ਨਹੀਂ।
ਪ੍ਰਸ਼ਾਸਨ ਰਾਤ ਦਾ ਕੋਈ ਆਇਆ ਸੀ? ਤੁਸੀਂ ਕਦੋਂ ਆਏ ਹੋ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਤੇ ਕੀ ਆਪਣੇ ਉਹਨਾਂ ਵੱਲੋਂ ਕਾਰਵਾਈ?
ਦੇਖੋ ਜੀ, ਸਵੇਰੇ ਦੋ ਪੁਲਿਸ ਮੁਲਾਜ਼ਮ ਆਏ ਨੇ।
ਤੁਸੀਂ ਰਾਤੀ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਨੂੰ ਪੁਲਿਸ ਨੂੰ?
ਹਾਂਜੀ ਹਾਂਜੀ, ਦੋ ਸਵੇਰੇ ਪੁਲਿਸ ਮੁਲਾਜ਼ਮ ਆਏ ਨੇ, ਜਿਹੜਾ ਉਹਦਾ ਨਾਮ ਲੈ ਕੇ ਉਹਦਾ ਐਡਰੈਸ ਲੈ ਕੇ ਚਲੇ ਗਏ ਨੇ। ਉਦੋਂ ਬਾਅਦ 'ਚ ਇੱਥੇ ਕੋਈ ਨਹੀਂ ਆਇਆ।
ਹਾਂਜੀ, ਤੇ ਤੁਹਾਨੂੰ ਲੱਗਦਾ ਕਿ ਕਿ- ਕੀ ਪ੍ਰਸ਼ਾਸਨ ਤੋਂ ਅਗਰ ਟਾਈਮ ਸਿਰ ਸਹਾਇਤਾ ਮਿਲਦੀ ਤੇ ਬਚਾਇਆ ਜਾ ਸਕਦਾ ਸੀਗਾ ਜਾਂ ਫਿਰ ਕੱਢਿਆ ਜਾ ਸਕਦਾ ਹਾਲੇ?
ਜਾ ਸਕਦਾ ਸੀ, ਜੇ ਪ੍ਰਸ਼ਾਸਨ ਸਾਡੀ ਮਦਦ ਕਰਦਾ, ਹੋ ਸਕਦਾ ਹੁਣ ਤੱਕ ਡੈੱਡ ਬੋਡੀ ਉਹਦੀ ਬੱਚੇ ਦੀ ਬਾਹਰ ਆ ਜਾਂਦੀ।
ਹੂੰ
ਔਰ ਉਹਦੀ ਮਾਂ ਵਿਲਕ ਰਹੀ ਹੈ, ਇਕੱਲੀ ਉਹਦੀ ਮਾਂ ਆ, ਉਹਨੂੰ ਕੋਈ ਧਰਵਾਸ ਹੋ ਜਾਂਦਾ, ਉਹਦੇ ਵੱਲ ਵੇਖ ਹੀ ਨਹੀਂ ਹੋ ਰਿਹਾ ਜਿੱਦਾਂ ਉਹ ਵਿਲਕ ਰਹੀ ਹੈ।
ਹਾਂਜੀ। ਤੁਹਾਨੂੰ ਕੀ ਲੱਗਦਾ ਕਿ ਆਪਣੇ ਉਹ ਜਿੱਦਾਂ ਕਾਫੀ ਜ਼ਿਆਦਾ ਬ- ਅਹ ਇਹ ਬਚਣ ਦੀ ਕੋਈ ਉਮੀਦ ਲੱਗਦੀ ਹੈ ਜਿਸ ਤਰੀਕੇ ਨਾਲ, ਕੋਈ ਰਾਤ ਦਾ ਤੁਸੀਂ ਕਹਿੰਦੇ ਡੁੱਬਿਆ ਹੈਗਾ?
ਮੁਸ਼ਕਲ ਆ ਭਾਜੀ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਆ ਨਾ, ਪਾਣੀ ਦੇ ਹਿਸਾਬ ਦੇ ਨਾਲ ਮੁਸ਼ਕਲ ਹੈ, ਕਹਿ ਨਹੀਂ ਸਕਦੇ ਆਪਾਂ ਇਹ ਗੱਲ। ਇਹ ਤਾਂ ਅਕਾਲ ਪੁਰਖ ਜਾਣਦਾ ਹੁਣ ਕਿ ਉਹਦੇ ਨਾਲ ਕੀ ਭਾਣਾ ਵਾਪਰ ਰਿਹਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਹਿੰਦੇ ਕਿ ਸਥਿਤੀ ਕਾਫੀ ਕੰਟਰੋਲ ਹੇਠ ਹੈਗੀ, ਪੂਰੇ ਪ੍ਰਬੰਧ ਕੀਤੇ ਜਾ ਰਹੇ ਆ ਸਰਕਾਰ? ਕੀ
ਦੇਖੋ ਜੀ, ਇੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਸਥਿਤੀ ਨਹੀਂ। ਤੁਸੀਂ ਵੀ ਦਿਖਾ ਸਕਦੇ ਹੋ, ਦੇਖਿਆ ਤੁਸੀਂ ਵੀ ਆਣ ਕੇ। ਕੱਲ੍ਹ ਦਾ ਇੱਥੇ ਕੋਈ ਵੀ ਪ੍ਰਸ਼ਾਸਨ ਵਾਲਾ ਆਇਆ ਨਹੀਂ, ਕੋਈ ਇੱਥੇ ਪ੍ਰਬੰਧ ਨਹੀਂ ਕੀਤਾ ਗਿਆ। ਜਿਹੜੇ ਪਾਣੀ ਦੇ ਵਿੱਚ ਪਰਿਵਾਰ ਉੱਥੇ ਫਸੇ ਹੋਏ ਆ, ਕੋਈ ਉਹਨਾਂ ਦੇ ਖਾਣ ਪੀਣ ਦਾ ਕੋਈ ਪਤਾ ਨਹੀਂ, ਉਹ ਭੁੱਖੇ ਆ ਗਏ, ਤਿਹਾਏ ਆ, ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ। ਉੱਥੇ ਜਾ ਕੇ ਅਸੀਂ ਅੱਗੇ ਪੁੱਛਾਂਗੇ, ਕੋਈ ਸਾਡੇ ਕੋਲ ਪ੍ਰਬੰਧ ਹੋਏਗਾ ਤਾਂ ਪੁੱਛਾਂਗੇ, ਤੇ ਜਾਣ ਨੂੰ ਅੱਗੇ ਕੋਈ ਜਗ੍ਹਾ ਸਾਡੇ ਕੋਈ ਪਰ ਹੈ ਨਹੀਂ ਇੱਥੇ ਪ੍ਰਬੰਧ, ਕੀ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਉਹ ਫਸੇ ਨੇ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਆ ਜਾਂ ਉਹਨਾਂ ਨੂੰ ਪ੍ਰਸ਼ਾਦੇ ਦੀ ਜ਼ਰੂਰਤ ਆ, ਕੀ ਚੱਕਰ ਆ, ਕਿਹੜੀ ਉਹਨਾਂ ਨੂੰ ਉੱਥੇ ਦਿੱਕਤ ਆ ਰਹੀ ਹੈ। ਸਾਡੇ ਕੋਲ ਕੋਈ ਜਾਣ ਵਾਸਤੇ ਇੱਥੇ ਸਾਧਨ ਹੀ ਹੈ ਨਹੀਂਗਾ।
ਕੋਈ ਪ੍ਰਸ਼ਾਸਨ ਨੇ ਸਾਨੂੰ ਸਾਧਨ ਨਹੀਂ ਦਿੱਤਾ।
ਜਿਹੜੀ ਜਿਹੜੀ ਬਾਕੀ ਸਹੂਲਤਾਂ ਚਲੋ ਉਹ ਤਾਂ ਸਾਰਾ ਟਾਈਮ ਸਿਰ ਪਰ ਮੁਹੱਈਆ ਹੋ ਜਾਣਗੀਆਂ, ਪਰ ਇਹ ਮੰਦਭਾਗੀ ਖਬਰ ਆਈ, ਇਸ ਚੀਜ਼ ਨੂੰ ਲੈ ਕੇ ਆਪਣੇ ਬੜਾ ਵੱਡਾ ਧੱਕਾ ਲੱਗਾ ਜੀ ਪਿੰਡਾਂ ਨੂੰ।
ਬਿਲਕੁਲ ਜੀ ਬਿਲਕੁਲ, ਇਹ ਤਾਂ ਸਾਰਿਆਂ ਦੇ ਮਨ ਦੇ ਵਿੱਚ ਸੱਟ ਵੱਜੀ ਹੈ ਕਿ ਉਹ ਮਾਤਾ ਦੇ ਕੋਲ ਇਕੱਲਾ ਰਹਿ ਰਿਹਾ ਸੀਗਾ ਔਰ ਉਹ ਉਹ ਮਾਤਾ ਵਿਚਾਰੀ ਜਿਹੜੀ ਹੁਣ ਉਹ ਇਕੱਲੀ ਰਹਿ ਗਈ ਆ, ਵਿਲਕ ਰਹੀ ਆ, ਉਹਨੂੰ ਵਿਲਕਦੇ ਦੇਖ ਨਹੀਂ ਹੋ ਰਿਹਾ।